ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਕੀ ਹਾਲ ਚਾਲ ਜੀ? ਤੇ ਸਵਾਗਤ ਹੈ ਤੁਹਾਡਾ ਸਾਡੇ ਨਵੇਂ ਬਲੌਗ ਦੇ ਵਿੱਚ। ਤੇ ਹੁਣੇ ਹੀ ਆਪਾਂ ਕੱਪੜਿਆਂ ਦੀ ਵੀਡੀਓ ਬਣਾ ਕੇ ਹਟੇ ਆ ਤੇ ਆਪਾਂ ਇਹ ਲੱਖ ਖਲਾਰਾ ਉਵੇਂ ਹੀ ਆਪਣੇ ਕੋਲੇ ਪਿਆ। ਜੇ ਤੁਹਾਨੂੰ ਵੀ ਕੋਈ ਮੇਰੇ ਆਪਣੇ ਦੂਜੇ ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ। ਤੇ ਆਪਾਂ ਨਵੇਂ ਸੂਟ ਦਿਖਾ ਕੇ ਹਟੇ ਸੀ ਸੋਹਣੀ ਸੋਹਣੀ ਕਢਾਈਆਂ ਵਾਲੇ। ਜੇ ਕਿਸੇ ਨੂੰ ਵੀ ਪਸੰਦ ਆਇਆ ਤਾਂ ਤੁਸੀਂ ਵੀ ਕਮੈਂਟ ਕਰਕੇ ਮੈਨੂੰ ਪੁੱਛ ਸਕਦੇ ਆ। ਤੇ ਆਹ ਵੀ ਪ੍ਰਿੰਟਡ ਸੂਟ ਲਿਆਂਦੇ ਸੀਗੇ, ਗਰਮੀ ਵਾਲਾ ਸਟੱਫ ਵੀ ਲਿਆਂਦਾ, ਟਾਈ ਡਾਈ ਦੁਪੱਟਾ ਲੈਸ ਵਗੈਰਾ ਲਾ ਕੇ। ਇਹ ਤਾਂ ਕਾਟਨ ਦਾ ਸਟੱਫ, ਮੈਂ ਕਿਹਾ ਚਲੋ ਵੀਡੀਓ ਪਾ ਦਈਏ, ਵਿੱਚ ਸਿੰਥੈਟਿਕ ਵੀ ਹੈ। ਬਸ ਇਹ ਸੂਟਾਂ ਸੂਟਾਂ ਦੀ ਵੀਡੀਓ ਬਣਾ ਕੇ ਹਟੀ ਸੀਗੀ ਤੇ ਨਾ ਨੂੰ ਕਿਤੇ ਕਿਸੇ ਦੇ ਭੋਗ ਤੇ ਜਾਣਾ ਸੀ ਤੇ ਬਸ ਜਾ ਨਹੀਂ ਹੋਇਆ, ਕੋਈ ਫਰੈਂਡ ਸਹੇਲੀ ਚੱਲੀ ਗਈ ਨਹੀਂ ਤੇ ਫਿਰ ਅੱਜ ਮੈਂ ਵੀ ਨਹੀਂ ਗਈ। ਫਿਰ ਮੈਂ ਕਿਹਾ ਤਿਆਰ ਹੋ ਕੇ ਚੱਲ ਆਪਾਂ ਵੀਡੀਓ ਹੀ ਬਣਾ ਲਈਏ। ਵੀਡੀਓ ਬਣਾਈ ਨਹੀਂ ਗਈ, ਕੱਲ੍ਹ ਦਾ ਦਿਨ ਗਾਇਬ ਪੈ ਗਿਆ ਆਪਣਾ ਵਲੌਗ ਦੇ ਵਿੱਚ। ਤੇ ਕੰਮ ਇੱਕ ਤਾਂ ਹਨੇਰੀ ਨਿੱਤ ਆ ਜਾਂਦੀ ਆ, ਮੀਂਹ ਨਿੱਤ ਆ ਜਾਂਦਾ, ਉਹਦੇ ਕਰਕੇ ਨਾ ਬਹੁਤ ਬੁਰਾ ਹਾਲ ਘਰ ਦਾ ਹੁੰਦਾ। ਕੰਮ ਕੋਈ ਨਾ ਕੋਈ ਕੰਮ ਹੀ ਵਧਿਆ ਰਹਿੰਦਾ ਬਸ ਸਾਫ ਸਫਾਈਆਂ ਦਾ, ਉਹਦੇ ਕਰਕੇ ਲੇਟ ਹੋ ਗਏ ਥੋੜਾ ਜਿਹਾ ਸਫਾਈਆਂ ਸਫਾਈਆਂ ਕਰਦੇ। ਤੇ ਹੁਣ ਮੈਂ ਕਿਹਾ ਚੱਲ ਮੈਂ ਵੀਡੀਓ ਬਣਾ ਲਈਏ, ਰੋਜ਼ ਰਹਿ ਜਾਂਦੀ ਹੈ, ਰੋਜ਼ ਰਹਿ ਜਾਂਦੀ ਹੈ ਤੇ ਆਪਣੇ ਵੀਵਰ ਵੀ ਉਡੀਕਦੇ ਹੋਣੇ ਆ ਵੀ ਹਜੇ ਤੱਕ ਆਪਾਂ ਵੀਡੀਓ ਨਹੀਂ ਪਾਈ। ਤੇ ਤੁਸੀਂ ਤੁਸੀਂ ਵੀਡੀਓ ਦੇਖਦੇ ਤਾਂ ਹੈਗੇ ਆ, ਨਾ ਤਾਂ ਲਾਈਕ ਕਰਦੇ ਆ, ਨਾ ਸਬਸਕ੍ਰਾਈਬ ਕਰਦੇ ਆ, ਤੇ ਨਾ ਚੈਨਲ ਨੂੰ ਲਾਈਕ ਕਰਦੇ, ਸ਼ੇਅਰ ਕਰਦੇ, ਨਾ ਕਮੈਂਟ ਕਰਦੇ ਆ। ਤੇ ਤੁਸੀਂ ਵੱਧ ਤੋਂ ਵੱਧ ਸਪੋਰਟ ਕਰੋ ਮੇਰੇ ਚੈਨਲ ਨੂੰ, ਜ਼ਿਆਦਾ ਤੋਂ ਜ਼ਿਆਦਾ ਆਪਾਂ ਹੋਰ ਅੱਗੇ ਤੋਂ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆਈਏ, ਨਵੀਆਂ ਤੋਂ ਨਵੀਆਂ ਵੀਡੀਓ ਲੈ ਕੇ ਆਈਏ। ਹੁਣ ਆਪਾਂ ਇੱਕ ਛੁੱਟੀਆਂ ਹੋ ਗਈਆਂ ਨਿਆਣਿਆਂ ਨੂੰ, ਹੁਣ ਨਿਆਣੇ ਘਰੇ ਹੁੰਦੇ ਕਰਕੇ ਕੰਮ ਨਹੀਂ ਆਪਣਾ ਨਿਬੜਦਾ ਹੈਗਾ, ਬਸ ਆਈਂ ਬੈਠੇ ਦੇਖੀ ਜਾਈਦਾ, ਕੰਮ ਹੀ ਨਹੀਂ ਨਿਬੜਦਾ। ਗਰਮੀ, ਇੱਕ ਤਾਂ ਗਰਮੀ ਬਹੁਤ ਜ਼ਿਆਦਾ ਹੋਈ ਪਈ ਆ ਤੇ ਇੱਕ ਕੰਮ ਨਹੀਂ ਨਿਬੜਦਾ। ਦੇਖੋ ਆਹ ਸੂਟ ਕਿੰਨਾ ਸੋਹਣਾ ਹੈ ਇਹ, ਤੁਸੀਂ ਮੈਂ ਇਹਨਾਂ ਦੀ ਵੀਡੀਓ ਬਣਾ ਚੁੱਕੀ ਆ। ਚੱਲ ਤੇ ਇਹ ਸੂਟਾਂ ਦੀ ਵੀਡੀਓ ਜਿਹੜੀ ਆਪਾਂ ਬਣਾ ਚੁੱਕੇ ਆ ਉਹ ਤੁਹਾਨੂੰ ਨਵੇਂ ਚੈਨਲ ਤੇ ਮਿਲੂਗੀ। ਉਹ ਉਹ ਚੈਨਲ ਦਾ ਆਪਣੇ ਦਾ ਨਾਮ ਹੈਗਾ ਗੋਬਿੰਦ ਬੁਟੀਕ, ਤੇ ਉਹਨੂੰ ਵੀ ਸਬਸਕ੍ਰਾਈਬ ਕਰਿਓ, ਵੱਧ ਤੋਂ ਵੱਧ ਸਪੋਰਟ ਕਰਿਓ। ਇੱਕ ਤਾਂ ਗਰਮੀ ਹੋ ਗਈ ਆ, ਗਰਮੀ ਕਰਕੇ ਬੱਚੇ ਘਰੇ ਆ ਨਾ, ਬੱਚਿਆਂ ਦੇ ਕਰਕੇ ਬਸ ਕੋਈ ਕੰਮ ਕਰਨ ਨੂੰ ਦਿਲ ਨਹੀਂ। ਕੰਮ ਕਰਨਾ ਕੀ ਆ, ਕੰਮ ਵਧਿਆ ਰਹਿੰਦਾ, ਇਹਨਾਂ ਨੂੰ ਬਿੰਦੇ ਬਿੰਦੇ ਭੁੱਖ ਲੱਗੀ ਰਹਿੰਦੀ ਆ, ਬਸ ਮੰਮੀ ਸਾਨੂੰ ਆਹ ਬਣਾ ਦਿਓ, ਮੰਮੀ ਸਾਨੂੰ ਆਹ ਬਣਾ ਦਿਓ, ਸਾਰੀ ਦਿਹਾੜੀ ਇਹਨਾਂ ਦਾ ਇਹ ਕੰਮ ਚੱਲਦਾ ਰਹਿੰਦਾ। ਤੇ ਬਸ ਮੰਮੀਆਂ ਵਿਹਲੀਆਂ ਨਹੀਂ ਹੋ ਸਕਦੀਆਂ ਜਦੋਂ ਸਕੂ
ਛੁੱਟੀਆਂ ਮਿਲ ਗਈਆਂ ਤਾਂ ਕਰਕੇ ਅਸੀਂ ਮੁੱਕ ਬਣਾਵਾਂਗੇ।
ਇਹ ਇਹਨਾਂ ਨੂੰ ਤਾਂ ਛੁੱਟੀਆਂ ਮਿਲ ਗਈਆਂ ਤੇ ਸਾਨੂੰ ਛੁੱਟੀਆਂ ਨਹੀਂ ਕਦੇ ਵੀ ਮਿਲ ਸਕਦੀਆਂ। ਮਾਵਾਂ ਨੂੰ ਛੁੱਟੀਆਂ ਕੋਈ ਨਹੀਂ ਹੁੰਦੀ, ਮਾਂ ਨੂੰ ਹਮੇਸ਼ਾ ਔਨ ਡਿਊਟੀ ਰਹਿਣਾ ਪੈਂਦਾ ਹੈ ਤੁਹਾਡੀ ਖਾਤਰ। ਇਹਨਾਂ ਨੂੰ ਨਵੀਆਂ ਨਵੀਆਂ ਚੀਜ਼ਾਂ ਬਣਾ ਕੇ ਦਿੰਦੇ ਰਹੋ, ਨਵੀਆਂ ਨਵੀਆਂ ਚੀਜ਼ਾਂ ਰੋਜ਼ ਰੈਸਿਪੀ ਦੱਸ ਦਿੰਦੇ ਸਾਨੂੰ ਆਹ ਬਣਾ ਦਿਓ, ਆਹ ਬਣਾ ਦਿਓ। ਹੁਣ ਕਿੰਨੀਆਂ ਕੁ ਰੈਸਿਪੀ ਬਣਾਵੇ ਕਿੰਨਾ, ਇਹਨਾਂ ਨੂੰ ਤਾਂ ਭੁੱਖ ਹੀ ਲੱਗੀ ਰਹਿੰਦੀ ਹੈ ਸਕੂਲੋਂ, ਜਿੱਦਾਂ ਬੱਚੇ ਘਰੇ ਹੁੰਦੇ ਆ ਉਦੋਂ ਇਹਨਾਂ ਨੂੰ ਭੁੱਖ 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 ਕਰਦੇ ਰਹਿੰਦੇ ਆ। ਹੁਣ ਵੀ ਬਸ ਆਹ ਦੁਕਾਨ ਤੋਂ ਥੋੜਾ ਬਹੁਤਾ ਸਮਾਨ ਚੱਕ ਕੇ ਲਿਆਏ ਆ, ਮੈਂ ਦਿਖਾਉਂਦੀ ਆ ਤੁਹਾਨੂੰ। ਅਜੇ ਇਹਨਾਂ ਨੂੰ ਹੁਣੇ ਭੁੱਖ ਲੱਗੀ ਆ। ਆਹ ਬੈਠਾ ਏਕਮ ਸਿੰਘ ਤੇ ਸੀਰਤ ਆਉਂਦੀ ਆ, ਸੀਰਤ ਵੀ। ਇਹ ਤਿੰਨੇ ਹੀ ਚਾਰੇ ਜਾਣੇ ਰਲ, ਤਿੰਨ ਜਾਣੇ ਰਲੇ ਹੋਏ ਆ ਤੇ ਜਦੋਂ ਰਲ ਜਾਂਦੇ ਆ ਤੇ ਫਿਰ ਇਹ ਗਾਹ ਪਾਉਂਦੇ ਪੂਰਾ, ਫਿਰ ਇਹ ਕੰਮ ਵਧਾਉਂਦੇ ਆ, ਮੇਰਾ ਕੰਮ ਵਧਾਉਂਦੇ ਆ। ਹਾਂ, ਹੁਣ ਕਹਿੰਦਾ ਕਾਹਦੇ ਨਾਲ ਚਮਚਾ ਕਾ- ਕੀ ਕਰਨਾ? ਇੱਧਰ ਦਿਖਾਈ ਪਰੀ, ਹਟ ਜਾ, ਆਹ ਦਿਖਾਈ ਕੀ ਖਾ ਰਹੇ ਆ, ਦਿਖਾਈ ਦਿਖਾਈ।
ਕਿੱਧਰ?
ਤੇ ਇਹ ਕਹਿੰਦੇ ਅਸੀਂ ਦਿਖਾਉਣਾ ਨਹੀਂ ਅਸੀਂ ਆਪਦਾ ਕੀ ਕੀ ਖਾਂਦੇ ਆ। ਦੇਖੋ ਪੈਕੇਟ ਤੇ ਪੈਕੇਟ, ਜਿੱਦੇ ਛੁੱਟੀਆਂ ਹੋ ਜਾਂਦੀਆਂ ਪੈਕੇਟ। ਆਹ ਦੋ ਤਿੰਨ ਬੋਤਲਾਂ ਦੇਖੋ, ਆਹਾ ਅਜੇ ਆਹਾ। ਤੇ ਹੁਣ ਫਿਰ ਥੋੜਾ ਟਾਈਮ ਪਹਿਲਾਂ ਮੈਗੀ ਪਹਿਲਾਂ ਮੈਗੀ ਖਾ ਕੇ ਹਟੇ ਆ, ਮੈਗੀ ਖਾ ਕੇ ਉਹ ਤਾਂ ਬਸ ਹੁਣ ਨਹੀਂ ਮਿਲਦਾ। ਹੁਣ ਏਕਮ ਕਹਿੰਦਾ ਪੈਕਟ ਦੇ ਦਿਓ ਵੀ, ਪੈਕਟ ਮਿਲਦਾ ਨਹੀਂਗਾ। ਤੇ ਏਕਮ ਵੀਡੀਓ ਚੱਲਦੀ ਆ, ਦੇਖੀ ਤੂੰ, ਦੇਖੀ ਮਾੜਾ ਜਿਹਾ, ਤੀਰਥ ਦਾ ਪਤਾ ਨਹੀਂ ਹੈਗਾ।
ਚੱਲੀ ਜਾਂਦੀ ਹੈ। ਹੂੰ।
ਤੇ ਆਹ ਦੇਖੋ, ਬਸ ਹੁਣ ਛੁੱਟੀਆਂ ਕਾਹਦੀਆਂ ਨੇ, ਇਹਨਾਂ ਨੂੰ ਕੁਛ ਨਾ ਕੁਛ ਕੁਛ ਨਾ ਕੁਛ ਡੇਲੀ ਚਾਹੀਦਾ, ਕੁਛ ਨਾ ਕੁਛ ਬਣਿਆ ਚਾਹੀਦਾ, ਹਰ ਇੱਕ ਚੀਜ਼ ਇਹਨਾਂ ਨੂੰ ਖਾਣ ਨੂੰ ਮਿਲਣੀ ਚਾਹੀਦੀ ਹੈ, ਕਿਉਂਕਿ ਇਹਨਾਂ ਨੂੰ ਛੁੱਟੀਆਂ ਕਾਹਦੀਆਂ, ਇਹ ਕੰਮ ਕਰਦੇ ਆ, ਉਹਨਾਂ ਸਕੂਲ ਦਾ ਕੰਮ ਮਿਲ, ਇੱਕ ਸਕੂਲ ਦਾ ਕੰਮ ਬਹੁਤ ਜ਼ਿਆਦਾ ਦੇ ਦਿੰਦੇ ਆ। ਛੁੱਟੀਆਂ ਕਾਹਦੀਆਂ ਹੋਈਆਂ ਵਾ, ਬਸ ਕੰਮ ਤੇ ਕੰਮ, ਕੰਮ ਤੇ ਕੰਮ ਚਾੜਿਆ ਪਿਆ ਵਾ ਵੀ ਜਵਾਕਾਂ ਨੂੰ ਚਾਰ ਦਿਨ ਵਿਹਲੇ ਰਹਿ ਲੈਣ ਦੋ। ਮੈਡਮਾਂ ਵੀ ਬਸ ਵਿਹਲੇ ਕਾਹਦੇ ਇਹਨਾਂ ਨੇ ਰਹਿਣਾ, ਵਿਹਲੇ ਰਹਿ ਕੇ ਵੀ ਮਾਂ ਪਿਓ ਦਾ ਲਹੂ ਹੀ ਪੀਣਾ ਘਰੇ ਘਰੇ ਰਹਿ ਕੇ। ਹੱਸਦਾ ਵਾ, ਆਹੋ ਫਿਰ ਲਹੂ ਹੀ ਪੀਣਾ ਨਾ, ਕੋਈ ਕੰਮ ਨਹੀਂ ਕਰਨ, ਕੰਮ ਹੀ ਵਧਾਈ ਜਾਂਦੇ ਰਹਿੰਦੇ ਆ ਬਸ ਜਦੋਂ ਵੀ ਦੇਖ ਲਓ। ਹੁਣ ਬਸ ਦੁਪਹਿਰ ਦਾ ਟਾਈਮ ਹੋ ਜਾਣਾ, ਬਸ ਦੁਪਹਿਰ ਦਾ ਸ਼ੁਰੂ ਕਰਦੇ ਆ। ਪਹਿਲਾਂ ਸਵੇਰ ਦਾ ਨਿਬੇੜ ਕੇ ਹਟੇ ਆ, ਹੁਣ ਦੁਪਹਿਰ ਦਾ ਨਿਬੇੜਦੇ ਆ। ਇੱਕ ਸੀਰਤ ਆਈ ਹੋਈ ਆ
ਚੰਗੀ
ਮੇਰੀ ਭਤੀਜੀ,
ਚੰਗੀ।
ਦੋ ਤਿੰਨ ਵਾਰ ਮੇਥੋਂ ਕੁੱਟ ਵੀ ਖਾ ਲੈਂਦੇ ਆ, ਲੜ ਵੀ ਲੜਦੇ ਬਹੁਤ ਆ ਇਹ ਨਿਆਣੇ। ਘਰੇ ਕਾਹਦੇ ਹੁੰਦੇ ਆ ਭਾਈ, ਲੜਦੇ ਬਹੁਤ ਆ, ਲਹੂ ਪੀਂਦੇ ਆ ਤਿੰਨੇ ਜਾਣੇ ਤਾਂ ਬਾਹਲਾ ਜ਼ਿਆਦਾ ਇਕੱਠੇ ਹੋ ਕੇ। ਹੁਣ ਕਹਿੰਦੇ ਸਾਨੂੰ ਛੁੱਟੀਆਂ ਛੁੱਟੀਆਂ ਕਿਤੇ ਘੁਮਾਉਣ ਲੈ ਕੇ ਜਾਓ। ਹੁਣ ਇਹਨਾਂ ਨੂੰ ਵਾਟਰ ਪਾਰਕ ਲੈ ਕੇ ਜਾਵਾਂਗੇ, ਕੋਈ ਨੇੜੇ ਹੋਇਆ ਤਾਂ ਉੱਥੇ ਲੈ ਕੇ ਜਾਵਾਂਗੇ। ਇੱਕ ਏਕਮ ਦਾ ਕੱਲ੍ਹ ਨੂੰ ਬਰਥਡੇ ਆ, ਹੁਣ ਬਰਥਡੇ ਦਾ ਦੇਖਦੇ ਆ ਆਪਾਂ ਕੀ ਤਿਆਰੀਆਂ ਕਰੀਏ। ਕੋਈ ਇਹਨੂੰ ਇਹ ਕਹਿੰਦਾ ਮੈਨੂੰ ਗਾਂ ਗਿਫਟ ਕਰ ਦਿਓ। ਲੋਕੀ ਕੱਪੜੇ ਮੰਗਦੇ ਆ, ਕੋਈ ਕੁਛ ਮੰਗਦਾ, ਸਾਡਾ ਏਕਮ ਕਹਿੰਦਾ ਮੈਂ ਮੈਨੂੰ ਗਾਂ ਗਿਫਟ ਕਰੋ। ਹੁਣ ਤੁਸੀਂ ਦੱਸੋ ਕਮੈਂਟ ਕਰਕੇ ਵੀ ਇਹਨੂੰ ਗਾਂ ਗਿਫਟ ਕਰੀਏ। ਇਹ ਕਹਿੰਦਾ ਮੈਨੂੰ ਗਾਂ ਲੈ ਕੇ ਦਿਓ, ਮੈਂ ਧਾਰ ਚੋਇਆ ਕਰਨੀ, ਪੱਠੇ ਪਾਇਆ ਕਰਨੇ, ਮੈਂ ਵਿਹਲਾ ਨਹੀਂ ਰਹਿ ਸਕਦਾ ਗਾ। ਇਹ ਬੀਜੀ ਬਹੁਤ, ਇਹ ਕੰਮ ਕਰਨ 'ਚ ਇਹ ਬਹੁਤ ਹੁਸ਼ਿਆਰ ਆ ਇਹ। ਇਹਨੂੰ ਜਿੰਨਾ ਮਰਜ਼ੀ ਕੰਮ ਦੇਈ ਚੱਲੋ, ਕਹੂਗਾ ਪਸ਼ੂਆਂ ਦਾ ਕੰਮ ਤਾਂ ਜਿੰਨਾ ਮੈਨੂੰ ਮਰਜ਼ੀ ਦੇ ਦਿਓ, ਬਸ ਉਹ ਕਰਵਾਈ ਚੱਲੋ ਮੈਥੋਂ ਵੱਧ ਤੋਂ ਵੱਧ। ਤੇ ਚਲੋ ਜੀ, ਇੰਨੀ ਕੁ ਵੀਡੀਓ ਲੈ ਕੇ ਅੱਜ ਆਪਾਂ ਬਸ ਇੰਨੀਆਂ ਕੁ ਗੱਲਾਂ ਹੀ ਕਰਨੀਆਂ ਸੀ, ਕਿਉਂਕਿ ਵੀਡੀਓ ਬਣੀ ਨਹੀਂ ਹੈਗੀ। ਜੇ ਕੋਈ ਹੋਰ ਕੁਛ ਕੀਤਾ ਕੰਮ ਧੰਦਾ ਜਾਂ ਕੋਈ ਇਹਨਾਂ ਨੂੰ ਕੁਛ ਬਣਾ ਕੇ ਦਿੰਦੇ ਹੋਏ ਤਾਂ ਫਿਰ ਮਿਲਦੇ ਆ, ਨਹੀਂ ਫਿਰ ਸ਼ਾਮ ਨੂੰ ਗੱਲਬਾਤ ਕਰਦੇ ਆ। ਚਲੋ ਠੀਕ ਹੈ ਜੀ। ਲਓ ਜੀ, ਕੱਲ੍ਹ ਆਪਣੇ ਤੋਂ ਬਲੌਗ ਪੂਰਾ ਨਹੀਂ ਹੋਇਆ, ਕੰਪਲੀਟ ਨਹੀਂ ਹੋਇਆਗਾ, ਤੇ ਇਸ ਲਈ ਹੁਣ ਮੈਂ ਕਿਹਾ ਚੱਲ ਮੈਂ ਥੋੜ੍ਹੀ ਜਿਹੀ ਕਲਿੱਪ ਲੈ ਲੈਂਦੀ ਹਾਂ। ਹੁਣ ਅੱਜ ਦਿਨ ਹੈਗਾ ਦਸਵੀਂ ਦਾ, ਤਰੀਕ ਹੈਗੀ ਪੰਜ, ਅੱਜ ਏਕਮ ਦਾ ਬਰਥਡੇ ਵੀ ਆਪਣੇ ਦਾ, ਤੇ ਉਹਨੂੰ ਸਾਰੇ ਜਣੇ ਵਿਸ਼ ਕਰਿਓ, ਤੇ ਦਸਵੀਂ ਦਾ ਦਿਹਾੜਾ ਵੀ ਅੱਜ, ਦਿਨ ਦਿਨ ਵੀ ਆ, ਤੇ ਉਹਦੇ ਲਈ ਆਪਾਂ ਹੁਣ ਕਰਨ ਲੱਗੇ ਆ ਪ੍ਰਸ਼ਾਦਾ ਤਿਆਰ। ਆਪਾਂ ਬਸ ਹੁਣ ਫਟਾਫਟ ਪਹਿਲਾਂ ਸਬਜ਼ੀ ਕੱਟ ਲਈਏ, ਭਿੰਡੀਆਂ ਕੱਟ ਕੇ ਰੱਖ ਲੈਂਦੇ ਹਾਂ, ਤੇ ਫਿਰ ਕੋਈ ਖੀਰ ਵਗੈਰਾ ਬਣਾ ਲਾਂਗੇ। ਆਟਾ ਮੈਂ ਗੁੰਨਿਆ ਹੀ ਆ, ਤੇ ਹੁਣ ਬਸ ਆਪਾਂ ਰੋਟੀ ਦੀ ਤਿਆਰੀ ਕਰਦੇ ਆਂ, ਬਣਾ ਕੇ ਫਿਰ ਪ੍ਰਸ਼ਾਦਾ ਟਾਈਮ ਨਾਲ ਹੀ ਖਵਾਵਾਂਗੇ। ਏਕਮ ਨੂੰ ਹੀ ਖਵਾਉਂਦੇ ਹੁੰਦੇ ਆਪਾਂ। ਤੇ ਏਕਮ ਨੂੰ ਤੁਸੀਂ ਵੱਧ ਤੋਂ ਵੱਧ ਵਿਸ਼ ਕਰਿਓ ਚੰਗਾ ਬਰਥਡੇ ਉਹਦਾ। ਤੇ ਹੁਣ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਲੈ ਕੇ ਮਿਲਦੇ ਆ ਤੁਹਾਨੂੰ ਹੁਣ ਕੋਈ ਨਵਾਂ ਬਲੌਗ। ਤੇ ਇਹਦੇ 'ਚ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਜਿਵੇਂ ਕਿਵੇਂ ਦੇ ਤੁਹਾਨੂੰ ਮੇਰੇ ਸੂਟ ਲੱਗੇ, ਉਹ ਵੀ ਜ਼ਰੂਰ ਕਮੈਂਟ ਕਰਿਓ, ਠੀਕ ਆ? ਤੇ ਜੇ ਕਿਸੇ ਭੈਣ ਨੇ ਸੂਟ ਲੈਣੇ ਆ ਤਾਂ ਪਲੀਜ਼ WhatsApp number ਦਿੱਤਾ ਹੋਇਆ ਦੂਜੇ ਚੈਨਲ ਤੇ, ਇਹਦੇ ਤੇ ਵੀ ਦੇ ਦੂੰਗੀ ਜੇ ਤੁਹਾਨੂੰ ਲੋੜ ਆ, ਮੈਂ ਉਹ 'ਤੇ ਮੈਨੂੰ ਕਰ ਸਕਦੇ ਮੈਸੇਜ, ਠੀਕ ਆ।